ਵੀਡੀਓ ਤੁਹਾਨੂੰ ਸਾਰਿਆਂ ਨੂੰ ਸ਼ੇਅਰ ਕਰਨੀ ਪੈਣੀ ਹੈ ਤਾਂ ਕਿ ਹਰ ਇੱਕ ਤੱਕ ਪਹੁੰਚ ਸਕੇ। ਤੇ ਨਿਊਜ਼ ਚੈਨਲਾਂ ਵਾਲਿਆਂ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ, ਭਰਾਵੋ, ਦੂਜਾ ਪੱਖ ਵੀ ਰੱਖਿਆ ਤੁਸੀਂ, ਮੈਂ ਸਾਰਾ ਕੁਝ ਲੋਕਾਂ ਸਾਹਮਣੇ, ਤੇ ਮੇਰੀ ਵੀਡੀਓ ਵੀ ਜ਼ਰੂਰ ਚਲਾ ਦਿਓ ਸਾਰੀ ਦੀ ਸਾਰੀ, ਤਾਂ ਜੋ ਪਤਾ ਲੱਗ ਸਕੇ ਕਿ ਸਾਡਾ ਪੱਖ ਕੀ ਹੈ। ਇੱਕ ਨਿਊਜ਼ ਸਾਰੇ ਪਾਸੇ ਚੱਲ ਰਹੀ ਹੈ ਕਿ ਭਾਈ ਰਣਜੀਤ ਸਿੰਘ ਉੱਤੇ ਰੇਪ ਦਾ, ਕਤਲ ਦਾ ਮਾਮਲਾ ਦਰਜ ਕੀਤਾ ਗਿਆ। ਇਹ ਨਿਊਜ਼ ਹੈ ਹੀ ਇਦਾਂ ਦੀ ਹੈ, ਸਭ ਨੂੰ ਹੈਰਾਨ ਕਰਦੀ ਹੈ। ਮੈਨੂੰ ਵਿਰੋਧ ਕਰਨ ਵਾਲੇ ਖੁਸ਼ ਹੁੰਦੇ ਨੇ, ਪਿਆਰ ਕਰਨ ਵਾਲਿਆਂ ਦਾ ਕਿਤੇ ਨਾ ਕਿਤੇ ਦਿਲ ਦੁਖਦਾ ਹੈ, ਹੈਰਾਨ ਵੀ ਹੁੰਦੇ ਨੇ ਤੇ ਮੈਂ ਖੁਦ ਵੀ ਬਹੁਤ ਹੈਰਾਨ। ਹਰ ਤਰ੍ਹਾਂ ਦਾ ਸਹਿਯੋਗ ਦੇਣ ਲਈ ਮੈਂ ਰੈਡੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ੍ਰੀ ਅਕਾਲ। YouTube channel Only Truth News 028 Sach di Awaz ਅਤੇ Facebook page ਹਾਕਮ ਐਸ ਭੌਰਾ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਤੋਂ ਫਿਰ ਬਹੁਤ ਬਹੁਤ ਸਵਾਗਤ ਹੈ। ਸੋ ਇੱਕ ਖਬਰ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਖਬਰ ਕੀ ਹੈ? ਸੰਤ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਦੇ ਨਾਲ, ਮਤਲਬ ਇੱਕ ਉਹਨਾਂ ਦੇ ਨਾਂ ਤੇ ਇੱਕ ਖਬਰ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਖਬਰ ਕੀ ਹੈ ਕਿ ਸੰਤ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਤੇ ਇੱਕ FIR launch ਹੋਈ ਹੈ। ਮਾਮਲਾ ਕੀ ਹੈ? 2012 ਦੇ ਵਿੱਚ ਜੋ ਉਹਨਾਂ ਦਾ ਸ਼ੇਖੂਪੁਰਾ ਗੁਰਦੁਆਰਾ ਸਾਹਿਬ ਹੈ, ਉਸ ਦੇ ਨਜ਼ਦੀਕ ਕੋਈ ਲੜਕੀ ਸੀ, ਉਸ ਦੀ ਡੈੱਡ ਬੋਡੀ ਮਿਲੀ ਸੀ। ਸੋ 2012 ਦਾ ਕੇਸ ਹੈ, ਤੋ ਉਸ ਦੇ ਪ੍ਰਤੀ ਮਤਲਬ ਉਹ ਕੇਸ ਨੂੰ ਲੈ ਕੇ ਇੱਕ FIR launch ਹੋਈ ਹੈ। ਤੇ ਕੇਸ ਕੀ ਹੈ? ਕਤਲ ਦਾ ਕੇਸ ਹੈ ਤੇ ਰੇਪ ਦਾ ਕੇਸ ਹੈ। ਉਹ ਸੰਤ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਤੇ ਮਤਲਬ FIR ਹੋਈ ਹੈ। ਸੰਤ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਨੇ ਇੱਕ ਵੀਡੀਓ ਰਾਹੀਂ ਆਪਣਾ ਪੱਖ ਰੱਖਦੇ ਹੋਏ ਕੁਝ ਗੱਲਾਂ ਬਾਤਾਂ, ਕੁਝ ਆਪਣੇ ਵਿਚਾਰ ਸਾਂਝੇ ਕੀਤੇ ਨੇ। ਸੋ ਆਪਾਂ ਉਹ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਵੀਡੀਓ ਦੇ ਵਿੱਚ ਸੰਤ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਨੇ ਕੀ ਕਿਹਾ ਹੈ, ਤੇ ਚਲੋ ਫਿਰ ਬਿਨਾਂ ਦੇਰ ਕੀਤੇ ਆਪਾਂ ਉਹ ਵੀਡੀਓ ਹੀ ਦੇਖਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਿਊਜ਼ ਸਾਰੇ ਪਾਸੇ ਚੱਲ ਰਹੀ ਹੈ ਕਿ ਭਾਈ ਰਣਜੀਤ ਸਿੰਘ ਉੱਤੇ ਰੇਪ ਦਾ, ਕਤਲ ਦਾ ਮਾਮਲਾ ਦਰਜ ਕੀਤਾ ਗਿਆ। ਇਹ ਨਿਊਜ਼ ਹੈ ਹੀ ਇਦਾਂ ਦੀ ਹੈ, ਸਭ ਨੂੰ ਹੈਰਾਨ ਕਰਦੀ ਹੈ। ਮੈਨੂੰ ਵਿਰੋਧ ਕਰਨ ਵਾਲੇ ਖੁਸ਼ ਹੁੰਦੇ ਨੇ, ਪਿਆਰ ਕਰਨ ਵਾਲਿਆਂ ਦਾ ਕਿਤੇ ਨਾ ਕਿਤੇ ਦਿਲ ਦੁਖਦਾ ਹੈ, ਹੈਰਾਨ ਵੀ ਹੁੰਦੇ ਨੇ ਤੇ ਮੈਂ ਖੁਦ ਵੀ ਬਹੁਤ ਹੈਰਾਨ ਹੋਇਆ। ਇਸ ਤਰ੍ਹਾਂ ਦਾ ਮਾਮਲਾ, ਇਸ ਤਰ੍ਹਾਂ ਦਾ ਇਲਜ਼ਾਮ ਜਿਹੜਾ ਹੈ, ਉਹ ਮੇਰੇ ਤੇ ਲੱਗਿਆ।
ਪਰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਹਾਂ, ਇਹਨੂੰ ਟਾਈਮ ਲੱਗ ਸਕਦਾ ਹੈ, ਕੁਝ ਦਿਨ, ਕੁਝ ਮਹੀਨੇ ਲੱਗ ਸਕਦੇ ਨੇ, ਪਰ ਇਹ ਕਲੀਅਰ ਹੋ ਜਾਏਗਾ ਵੀ ਇਹ ਇਲਜ਼ਾਮ ਹੈ। ਮੇਰੀ ਅੱਜ ਦੀ ਵੀਡੀਓ ਤੁਸੀਂ ਸਾਂਭ ਕੇ ਰੱਖਿਓ, ਕਿਉਂਕਿ ਇਨਵੈਸਟੀਗੇਸ਼ਨ ਹੋਣੀ ਹੈ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ। ਮਾਣਯੋਗ ਹਾਈ ਕੋਰਟ ਦੇ ਕੋਲ ਪਰਿਵਾਰ ਗਿਆ। 13 ਸਾਲ ਪਹਿਲਾਂ ਗੇਟ ਦੇ ਅੱਗੇ ਸੁਸਾਈਡ ਲੜਕੀ ਨੇ ਕੀਤਾ ਸੀ। ਮਾਮਲਾ ਕਲੋਜ਼ ਹੋ ਗਿਆ ਸਾਰਾ ਕੁਝ, ਉਹਦਾ ਇਨਵੈਸਟੀਗੇਸ਼ਨ ਹੋਈ ਉਸ ਵੇਲੇ ਵਿੱਚ। ਤੇ ਹੁਣ ਉਹਨਾਂ ਨੇ ਦੁਬਾਰਾ, ਉਦੋਂ ਕਿਹਾ ਸੀ ਕੋਈ ਕਾਰਵਾਈ ਨਹੀਂ ਕਰਾਉਣੀ ਕਿਉਂਕਿ ਜਿੰਨੀ ਹੋਣੀ ਸੀ ਹੋ ਗਈ ਸੀ। ਸੁਸਾਈਡ ਵਿੱਚ ਕਿਸੇ ਉੱਤੇ ਕਤਲ ਦਾ ਮਾਮਲਾ ਦਰਜ ਨਹੀਂ ਸੀ ਹੋ ਸਕਦਾ। ਪਰ ਹੁਣ ਉਹ ਹਾਈ ਕੋਰਟ ਗਏ ਤੇ ਹਾਈ ਕੋਰਟ ਦੇ ਜੱਜ ਸਾਹਿਬ ਨੇ ਕਿਹਾ ਵੀ FIR ਕਰਕੇ ਜਾਂਚ ਕਰੋ। FIR ਹੋਈ ਹੈ ਤੇ ਮੇਰੀ ਆਪ ਸਾਰਿਆਂ ਨੂੰ ਬੇਨਤੀ ਹੈ, ਇਨਵੈਸਟੀਗੇਸ਼ਨ ਪੁਲਿਸ ਨੇ, ਪ੍ਰਸ਼ਾਸਨ ਨੇ ਕਰਨੀ ਹੈ। ਤੇ ਮੈਂ ਆਪ ਸਾਰਿਆਂ ਸਾਹਮਣੇ ਬੇਨਤੀ ਕਰ ਰਿਹਾ, ਚਾਹੇ ਉਹ ਮੈਨੂੰ ਬੁਲਾ ਕੇ ਇਨਵੈਸਟੀਗੇਸ਼ਨ ਕਰ ਲੈਣ, ਚਾਹੇ ਮੇਰੇ ਕੋਲ ਆ ਕੇ ਇਨਵੈਸਟੀਗੇਸ਼ਨ ਕਰ ਲੈਣ, ਚਾਹੇ ਮੈਨੂੰ ਲਿਜਾ ਕੇ ਇਨਵੈਸਟੀਗੇਸ਼ਨ ਕਰ ਲੈਣ, ਕਿਸੇ ਵੀ ਤਰ੍ਹਾਂ ਦੀ ਇਨਵੈਸਟੀਗੇਸ਼ਨ ਇਸ ਕੇਸ ਵਿੱਚ ਹੋਏਗੀ, ਮੈਂ, ਸਾਡਾ ਸਾਰਾ ਪਰਮੇਸ਼ਰ ਦਵਾਰ ਦਾ ਜਥਾ, ਸਾਰੇ ਅਸੀਂ ਇਹਦੇ ਵਿੱਚ ਪੂਰਾ ਸਹਿਯੋਗ ਕਰਾਂਗੇ। 1% ਨਹੀਂ, 200% ਅਸੀਂ ਸੱਚ ਕਹਿ ਰਹੇ ਹਾਂ ਕਿ ਕਿਸੇ ਤਰ੍ਹਾਂ ਦਾ ਵੀ ਸਾਡਾ ਇਹਦੇ ਵਿੱਚ ਕਸੂਰ ਨਹੀਂ ਨਿਕਲੇਗਾ। ਪੋਸਟਮਾਰਟਮ ਦੀ ਰਿਪੋਰਟ ਵਿੱਚ ਕੁਝ ਵੀ ਨਹੀਂ ਹੈਗਾ, ਕੋਈ ਰੇਪ ਨਹੀਂ, ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ। ਪਰ ਉਹਨਾਂ ਦੇ ਅੰਦਰ ਇੱਕ ਡਾਊਟ ਹੈ ਫੈਮਿਲੀ ਦੇ, ਕਿਤੇ ਸਾਡੀ ਬੱਚੀ ਨਾਲ ਇਦਾਂ ਤਾਂ ਨਹੀਂ ਸੀ ਹੋਇਆ, ਤੇ ਉਹਨਾਂ ਨੂੰ ਆਪਣਾ ਡਾਊਟ ਕਲੀਅਰ ਕਰਨਾ ਚਾਹੀਦਾ ਹੈ। ਚੰਗੀ ਗੱਲ ਹੈ, ਹਾਈ ਕੋਰਟ ਨੇ ਕਿਹਾ ਕਿ ਜਾਂਚ ਕਰ ਲਓ, FIR ਕਰਕੇ ਜਾਂਚ ਕਰ ਲਓ। ਸੋ ਹੈਰਾਨੀ ਜਿੱਥੇ ਤੁਹਾਨੂੰ ਸਾਰਿਆਂ ਨੂੰ ਹੈ, ਉੱਥੇ ਮੈਨੂੰ ਵੀ ਹੈ। ਇਦਾਂ ਦਾ ਜਦੋਂ ਕੇਸ ਕਿਸੇ ਤੇ ਵੀ ਬਣਦਾ ਤੇ ਇੱਕਦਮ ਹੈਰਾਨ ਹੋ ਜਾਈਦਾ। ਤੇ ਮੇਰੀ ਆਪ ਸਾਰਿਆਂ ਨੂੰ ਬੇਨਤੀ ਹੈ, ਕੁਝ ਦਿਨ, ਹੋ ਸਕਦਾ ਕੁਝ ਮਹੀਨੇ ਸਾਨੂੰ ਵੇਟ ਕਰਨੀ ਪਵੇ ਤੇ ਆਪਣੇ ਆਪ ਸੱਚ ਸਾਹਮਣੇ ਆ ਜਾਏਗਾ। ਮੈਨੂੰ ਹਾਈ ਕੋਰਟ ਉੱਤੇ ਵੀ ਤੇ ਨਾਲ ਪੰਜਾਬ ਪੁਲਿਸ ਦੇ ਉੱਤੇ ਵੀ ਪੂਰਨ ਭਰੋਸਾ ਹੈ ਤੇ ਗੁਰੂ ਸਾਹਿਬ ਦੀ ਕਿਰਪਾ ਹੋਣੀ ਹੈ। ਪਰਮੇਸ਼ਰ ਦਵਾਰ ਦੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਗੇਟ ਦੇ ਅੱਗੇ ਉਹਨੇ ਲੜਕੀ ਨੇ ਸੁਸਾਈਡ ਕੀਤਾ ਸੀ ਤੇ ਆਪਣੇ ਆਪ ਆਉਣ ਵਾਲੇ ਦਿਨਾਂ 'ਚ ਇਹ ਗੱਲ ਕਲੀਅਰ ਹੋ ਜਾਏਗੀ। 1% ਵੀ ਮੇਰਾ, 1% ਵੀ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਕਸੂਰ ਨਹੀਂ ਨਿਕਲੇਗਾ। ਪਰ ਜਾਬਤਾ ਰੱਖਣ ਦੀ ਬੜੀ ਲੋੜ ਹੈ, ਕਿਉਂਕਿ ਇਹੋ ਜਿਹੇ ਸਮੇਂ ਇੱਕਦਮ ਪ੍ਰੈਸ਼ਰ ਹੋ ਜਾਂਦਾ ਬ੍ਰੇਨ ਤੇ, ਜਿਹੜੇ ਜਾਣਦੇ ਨੇ, ਜਿਹੜੇ ਸੁਣਦੇ ਨੇ ਵੀ ਆਹ ਕੀ ਹੋ ਗਿਆ। ਤੇ ਆਪ ਸਾਰਿਆਂ ਨੂੰ ਬੇਨਤੀ ਹੈ, ਆਪਾਂ ਜਾਬਤੇ 'ਚ ਰਹੀਏ, ਮਨ ਸ਼ਾਂਤ ਰੱਖੀਏ ਤੇ ਭਰੋਸਾ ਰੱਖੀਏ। ਕੁਝ ਦਿਨ ਲੱਗ ਸਕਦੇ ਨੇ, ਆਪਣੇ ਆਪ ਸਾਰਾ ਕੁਝ ਸਾਹਮਣੇ ਆ ਜਾਏਗਾ। ਵੀਡੀਓ ਤੁਹਾਨੂੰ ਸਾਰਿਆਂ ਨੂੰ ਸ਼ੇਅਰ ਕਰਨੀ ਪੈਣੀ ਹੈ ਤਾਂ ਕਿ ਹਰ ਇੱਕ ਤੱਕ ਪਹੁੰਚ ਸਕੇ। ਤੇ ਨਿਊਜ਼ ਚੈਨਲਾਂ ਵਾਲਿਆਂ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ, ਭਰਾਵੋ, ਦੂਜਾ ਪੱਖ ਵੀ ਰੱਖਿਆ ਤੁਸੀਂ, ਮੈਂ ਸਾਰਾ ਕੁਝ ਲੋਕਾਂ ਸਾਹਮਣੇ, ਤੇ ਮੇਰੀ ਵੀਡੀਓ ਵੀ ਜ਼ਰੂਰ ਚਲਾ ਦਿਓ ਸਾਰੀ ਦੀ ਸਾਰੀ, ਤਾਂ ਜੋ ਪਤਾ ਲੱਗ ਸਕੇ ਕਿ ਸਾਡਾ ਪੱਖ ਕੀ ਹੈ। ਹਰ ਤਰ੍ਹਾਂ ਦਾ ਸਹਿਯੋਗ ਦੇਣ ਲਈ ਮੈਂ ਰੈਡੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।